ਚੌਧਰੀ ਨਿਹੰਗ ਖਾਂ ਦੀ ਰਿਸ਼ਤੇਦਾਰੀ ਪੈਂਦੀ ਹੈ ਭਾਈ ਗਨੀ ਖਾਂ ਨਵੀ ਖਾਂ ਜੀਆਂ ਦੇ ਨਾਲ। ਇਹ ਭੂਆ ਮਾਮੇ ਦੇ ਪੁੱਤਰ ਲੱਗਦੇ ਨੇ। ਇਤਿਹਾਸ ਕਹਿੰਦਾ ਉਹ ਘੋੜੇ ਵੇਚਣ ਦਸ਼ਮੇਸ਼ ਪਿਤਾ ਕੋਲ ਜਾਂਦੇ ਰਹੇ। ਇਹ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਪਰਿਵਾਰ ਸਮੇਤ ਜਾਂਦੇ ਰਹੇ। ਜਦੋਂ ਅਨੰਦਪੁਰ ਸਾਹਿਬ ਰਸਦਾ ਵਸਦਾ ਸੀ, ਇਹ ਸਤਿਗੁਰ ਦੀ ਸ਼ਰਨ ਵਿੱਚ ਜਾ ਕੇ ਸੇਵਾ ਕਰਦੇ ਰਹੇ। ਪਾਤਸ਼ਾਹ ਨੂੰ ਬੇਨਤੀ ਕੀਤੀ, ਸਤਿਗੁਰੂ ਤੁਹਾਡੀ ਕਿਰਪਾ ਨਾਲ ਇੱਕ ਕਾਰੋਬਾਰ ਸ਼ੁਰੂ ਕੀਤਾ ਹੈ, ਮਹਾਰਾਜ ਤੁਸੀਂ ਚਰਨ ਪਾਓ। ਸਤਿਗੁਰੂ ਮੁਸਕਰਾ ਪਏ, ਘਟ ਘਟ ਕੇ ਅੰਤਰ ਕੀ ਜਾਣਨ ਵਾਲੇ ਪੁੱਛਦੇ ਨੇ, ਕਹਿੰਦੇ ਚੌਧਰੀ ਨਿਹੰਗ ਖਾਂ ਕੀ ਕਾਰੋਬਾਰ ਸ਼ੁਰੂ ਕੀਤਾ? ਮਹਾਰਾਜ ਹੁਣ ਮੈਂ ਘੋੜੇ ਵੇਚਣ ਵਾਲਾ ਕਾਰੋਬਾਰ, ਪਠਾਣਾ ਵਾਲਾ ਆਪਣਾ ਸਾਰਾ ਉਹ ਕਾਰੋਬਾਰ ਗਨੀ ਖਾਂ ਨਵੀ ਖਾਂ ਨੂੰ ਸੌਂਪ ਦਿੱਤਾ ਹੈ। ਮਹਾਰਾਜ ਮੈਂ ਇੱਕ ਨਵਾਂ ਕਾਰੋਬਾਰ ਸ਼ੁਰੂ ਕੀਤਾ ਹੈ। ਪਾਤਸ਼ਾਹ ਜੀ ਮੈਂ ਇੱਟਾਂ ਤੱਪਣ ਦਾ ਇੱਕ ਭੱਠਾ ਲਾਇਆ ਹੈ, ਆਵੇ ਸਜਦੇ ਨੇ ਮਹਾਰਾਜ, ਆਵੇ ਪੱਕਦੇ ਨੇ, ਭੱਠਾ ਲਾ ਦਿੱਤਾ ਹੈ, ਤੁਸੀਂ ਕਿਰਪਾ ਕਰਕੇ ਚਰਨ ਪਾਓ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜਵਾਬ ਦਿੰਦੇ, ਕਹਿੰਦੇ ਚੌਧਰੀ ਨਿਹੰਗ ਖਾਂ ਵਕਤ ਆਏਗਾ ਚਰਨ ਪਾਵਾਂਗੇ। ਇਹ ਗੱਲ ਕੀਤਿਆਂ 4 ਸਾਲ ਲੰਘ ਗਏ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਧਰਤੀ ਤੇ ਨਹੀਂ ਆਏ। ਸਾਧ ਸੰਗਤ ਆਸ ਪਾਸ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਸਿੱਖਾਂ ਨਾਲ ਸ਼ਸਤਰ ਵਿੱਦਿਆ ਦਾ ਅਭਿਆਸ ਕਰਦੇ ਰਹੇ। ਪਰ ਹੁਣ ਇੱਥੋਂ ਰੋਪੜ ਤੋਂ ਸ੍ਰੀ ਅਨੰਦਪੁਰ ਸਾਹਿਬ ਕਿੰਨੀ ਕੁ ਦੂਰ ਸੀ, ਹਜ਼ੂਰ ਨੇ ਚਰਨ ਨਹੀਂ ਪਾਏ, ਕਿਉਂਕਿ ਵਕਤ ਆਉਣਾ ਸੀ, ਇਸ ਵਕਤ ਦਾ ਇੰਤਜ਼ਾਰ ਸੀ। ਪਾਤਸ਼ਾਹ ਨੇ ਬਚਨ ਕਹੇ, ਕੋਈ ਗੱਲ ਨਹੀਂ ਚੌਧਰੀ ਸਾਹਿਬ, ਵਕਤ ਆਏਗਾ ਜ਼ਰੂਰ ਭੱਠੇ ਤੇ ਚਰਨ ਪਾਵਾਂਗੇ। ਔਰ ਸਾਧ ਸੰਗਤ ਤੋਂ ਵਕਤ ਆਇਆ ਜਦੋਂ ਕਿਲ੍ਹਾ ਆਨੰਦਗੜ੍ਹ ਦੀ ਧਰਤੀ ਪਾਤਸ਼ਾਹ ਨੂੰ ਛੱਡਣੀ ਪਈ। ਸਰਸਾ ਨਦੀ ਦੇ ਕੰਢੇ ਘਮਸਾਨ ਦੀ ਜੰਗ ਹੋਈ। ਸਰਸਾ ਪਾਰ ਕਰਕੇ ਠੰਡ ਨਾਲ ਟੁੱਟੇ ਤੇ ਭੁੱਖ ਨਾਲ ਅੰਦਰੋਂ ਕਮਜ਼ੋਰ ਹੋਏ ਸਿੱਖ ਗਿਣਤੀ ਦੇ ਜਦੋਂ ਸਰਸਾ ਪਾਰ ਕੀਤੀ, ਰੋਪੜ ਦੇ ਰੰਗੜਾਂ ਨੇ ਹੱਲਾ ਬੋਲ ਦਿੱਤਾ। ਅਨੇਕਾਂ ਸਿੱਖ ਸਰਸਾ ਤੋਂ ਇੱਧਰਲੇ ਪਾਸੇ ਸ਼ਹੀਦ ਹੋਏ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ ਮੈਦਾਨੇ ਜੰਗ ਵਿੱਚ ਦੂਜਦਿਆਂ ਸਰੀਰ ਟੁੱਟੇ ਹੋਏ ਨੇ, ਫੱਟ ਲੱਗੇ ਹੋਏ, ਇਸ ਜਗ੍ਹਾ ਤੇ ਪਹੁੰਚੇ ਜਿੱਥੇ ਅੱਜ ਆਪਾਂ ਬੈਠੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ, ਆਪੋ ਆਪਣੇ ਵਸਤਰ ਸੁਕਾਓ। ਜ਼ਖਮਾਂ ਤੇ ਮੱਲਮ ਪੱਟੀ ਹੋਈ। ਇੱਕ ਸਿੱਖ ਦਾ ਸਰੀਰ ਚੁੱਕ ਕੇ ਨਾਲ ਲਿਆਂਦਾ, ਜਿਹਦੇ ਸਰੀਰ ਵਿੱਚੋਂ ਲਹੂ ਇੰਨਾ ਕੁ ਵਗ ਗਿਆ ਕਿ ਸਰੀਰ ਮੁਰਸ਼ਦ ਹੋ ਗਿਆ। ਅਨੇਕਾਂ ਫੱਟ ਉਹਦੇ ਸਰੀਰ ਤੇ ਲੱਗੇ ਨੇ, ਸਰੀਰ ਹੋਸ਼ ਵਿੱਚ ਨਹੀਂ ਆ ਰਿਹਾ। ਸਿੱਖਾਂ ਹੱਥ ਜੋੜ ਕੇ ਕਿਹਾ, ਮਹਾਰਾਜ ਤੁਹਾਡਾ ਪਿਆਰਾ ਲਾਡਲਾ ਸਿੱਖ ਭਾਈ ਬਚਿੱਤਰ ਸਿੰਘ ਮਹਾਰਾਜ ਇਹ ਤਾਂ ਮੁਰਸ਼ਦ ਹੋ ਗਿਆ, ਸਰੀਰ ਵਿੱਚੋਂ ਇੰਨੀ ਕੁ ਰਤ ਵਹਿ ਗਈ ਹੈ ਕਿ ਸਰੀਰ ਬਹੁਤ ਕਮਜ਼ੋਰ ਹੋ ਗਿਆ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਗੋਦੀ ਵਿੱਚ ਸਿਰ ਰੱਖ ਕੇ ਪਿਆਰ ਕੀਤਾ। ਸਾਧ ਸੰਗਤ, ਕੱਲਾ ਸਿੱਖਾਂ ਨੂੰ ਦਮਦਮਾ ਸਾਹਿਬ ਦੀ ਉਹ ਧਰਤੀ ਤੇ ਨਹੀਂ ਬਾਦਸ਼ਾਹ ਨੇ ਮੁਕਤਸਰ ਸਾਹਿਬ ਦੀ ਧਰਤੀ ਤੇ ਪਿਆਰ ਕੀਤਾ। ਉਹ ਤੋਂ ਪਹਿਲਾਂ ਵੀ ਗੁਰੂ ਸਿੱਖਾਂ ਨੂੰ ਪਿਆਰ ਕਰਦਾ ਹੈ। ਕੱਲਾ ਮੁਕਤਸਰ ਸਾਹਿਬ ਦੀ ਧਰਤੀ ਤੇ ਸਿਰ ਗੋਦੀ 'ਚ ਨਹੀਂ ਰੱਖਿਆ, ਇਸ ਧਰਤੀ ਤੇ ਵੀ ਪਾਤਸ਼ਾਹ ਨੇ ਬਚਿੱਤਰ ਸਿੰਘ ਦਾ ਸਿਰ ਆਪਣੀ ਗੋਦੀ 'ਚ ਰੱਖਿਆ। ਇੰਨੇ ਨੂੰ ਚੌਧਰੀ ਨਿਹੰਗ ਖਾਂ ਪਹੁੰਚ ਗਿਆ। ਉਹਨੇ ਪਾਤਸ਼ਾਹ ਦੀ ਸੇਵਾ ਵਿੱਚ ਹਾਜ਼ਰ ਹੋਇਆ। ਮਹਾਰਾਜ, ਤੁਸੀਂ ਕਿਰਪਾ ਕੀਤੀ, ਮੈਂ ਅਰਦਾਸ ਕਰਕੇ ਆਇਆ ਸੀ, ਬੇਨਤੀ ਕੀਤੀ ਸੀ, ਮਹਾਰਾਜ ਚਰਨ ਪਾਓ ਭੱਠੇ ਤੇ। ਦਰਸ਼ਨ ਮੰਗੇ ਸੀ, ਪਰ ਇਹਨਾਂ ਹਾਲਾਤਾਂ ਵਿੱਚ ਥੋੜੀ ਮੰਗੇ ਸੀ। ਸਿੱਖਾਂ ਕੋਲੋਂ ਪਤਾ ਲੱਗਾ ਤੁਸੀਂ ਅਨੰਦਪੁਰ ਸਾਹਿਬ ਛੱਡ ਦਿੱਤਾ ਹੈ। ਲੋਕਾਂ ਕੋਲੋਂ ਪਤਾ ਲੱਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਰਿਵਾਰ ਵਿਛੜ ਗਿਆ। ਪਾਤਸ਼ਾਹ, ਜ਼ਾਲਮਾਂ ਨੇ ਤੁਹਾਡੇ ਨਾਲ ਬਹੁਤ ਮਾੜੀ ਕੀਤੀ ਹੈ। ਅਨੰਦਪੁਰ ਸਾਹਿਬ ਛੱਡਣ ਲੱਗਿਆਂ ਕਿਲ੍ਹਾ ਆਨੰਦਗੜ੍ਹ ਦੀ ਸ਼ਰਤ ਸੀ ਕਿ ਤੁਸੀਂ ਕਿਲ੍ਹਾ ਆਨੰਦਗੜ੍ਹ ਛੱਡ ਦਿਓ, ਅਸੀਂ ਤੁਹਾਨੂੰ ਕੁਝ ਨਹੀਂ ਕਹਾਂਗੇ। ਸਾਧ ਸੰਗਤ, ਉੱਥੇ ਵੀ ਗਿਆਨੀ ਸੋਹਣ ਸਿੰਘ ਸੀਤਲ ਸਾਹਿਬ ਨੇ ਗੱਲ ਬੜੀ ਪਿਆਰੀ ਲਿਖੀ। ਹਕੂਮਤ ਵੱਲੋਂ ਚਿੱਠੀਆਂ ਆਉਂਦੀਆਂ ਨੇ, ਪਾਤਸ਼ਾਹ ਅਨੰਦਪੁਰ ਸਾਹਿਬ ਨਹੀਂ ਛੱਡਦੇ। ਜਦੋਂ ਚਿੱਠੀ ਵਿੱਚ ਇਹ ਆਉਂਦੀ ਹੈ ਵੀ ਸਾਨੂੰ ਪਾਕ ਕਿਤਾਬ ਕੁਰਾਨ ਸ਼ਰੀਫ ਦੀ ਕਸਮ ਹੈ, ਤੁਸੀਂ ਅਨੰਦਪੁਰ ਸਾਹਿਬ ਛੱਡ ਦਿਓ, ਸਾਡਾ ਤੁਹਾਡਾ ਕੋਈ ਵੈਰ ਨਹੀਂ। ਸਾਨੂੰ ਮਹਾਰਾਜ ਗੀਤਾ ਦੀ ਕਸਮ ਹੈ, ਗਊ ਦੀ ਕਸਮ ਹੈ, ਅਨੰਦਪੁਰ ਸਾਹਿਬ ਛੱਡ ਦਿਓ। ਪਹਾੜੀ ਕਹਿੰਦੇ ਨੇ ਤੁਹਾਡਾ ਸਾਡਾ ਕੋਈ ਵੈਰ ਨਹੀਂ। ਉਦੋਂ ਸ੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਨੇ, ਦਇਆ ਸਿੰਘ, ਸਭ ਨੂੰ ਤਿਆਰੀ ਦਾ ਹੁਕਮ ਦਿਓ, ਕਿਲ੍ਹਾ ਆਨੰਦਗੜ੍ਹ ਛੱਡਣਾ। ਮਹਾਰਾਜ ਹੁਣ ਕਿਉਂ? ਉਦੋਂ ਤੁਸੀਂ ਪਰਸੋਂ ਦੇ ਕਹਿ ਰਹੇ ਹੋ ਕਿ ਇਹਨਾਂ ਦੀਆਂ ਕਸਮਾਂ ਤੇ ਵਿਸ਼ਵਾਸ ਨਹੀਂ ਹੈ, ਅੱਜ ਵੀ ਤੇ ਕਸਮ ਹੀ ਖਾ ਰਹੇ ਨੇ, ਅੱਜ ਕਸਮਾਂ ਉੱਤੇ ਵਿਸ਼ਵਾਸ ਕਿਉਂ? ਪਾਤਸ਼ਾਹ ਨੇ ਕਿਹਾ, ਮੈਨੂੰ ਉਹਨਾਂ ਦੀ ਕਸਮ ਤੇ ਅੱਜ ਵੀ ਵਿਸ਼ਵਾਸ ਨਹੀਂ। ਮਹਾਰਾਜ ਜੇ ਵਿਸ਼ਵਾਸ ਨਹੀਂ ਫਿਰ ਕਿਲ੍ਹਾ ਛੱਡਣਾ ਨਹੀਂ ਚਾਹੀਦਾ। ਜੇ ਉਹਨਾਂ ਤੇ ਵਿਸ਼ਵਾਸ ਨਹੀਂ ਕਸਮਾਂ ਤੇ, ਫਿਰ ਕਿਲ੍ਹਾ ਕਿਉਂ ਛੱਡ ਰਹੇ ਹੋ? ਕਲਗੀਆਂ ਵਾਲੇ ਨੇ ਗੱਲ ਬੜੀ ਪਿਆਰੀ ਕਹੀ। ਪਾਤਸ਼ਾਹ ਬੋਲੇ, ਕਹਿੰਦੇ ਦਇਆ ਸਿੰਘ, ਮੈਨੂੰ ਉਹਨਾਂ ਦੀਆਂ ਕਸਮਾਂ ਤੇ ਵਿਸ਼ਵਾਸ ਨਹੀਂ, ਪਰ ਜਿਹੜੇ ਗ੍ਰੰਥ ਦੀ ਉਹਨਾਂ ਨੇ ਕਸਮ ਖਾਧੀ ਹੈ, ਜੇ ਅੱਜ ਮੈਂ ਵਿਸ਼ਵਾਸ ਨਾ ਕੀਤਾ ਉਸ ਗ੍ਰੰਥ ਦੀ ਤੌਹੀਨ ਹੋਏਗੀ। ਇਹ ਗੁਰੂ ਨਾਨਕ ਦਾ ਘਰ ਹੈ, ਇੱਥੇ ਸਭ ਦੇ ਧਰਮਾਂ ਦੇ ਗ੍ਰੰਥਾਂ ਦਾ ਸਤਿਕਾਰ ਹੈ। ਜੇ ਗੁਰੂ ਗ੍ਰੰਥ ਸਾਹਿਬ ਵਿੱਚੋਂ ਪਹਿਲਾਂ ਬਾਣੀ ਦਾ ਉਪਦੇਸ਼ ਹੈ ਕਿ ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੈ, ਪਾਤਸ਼ਾਹ ਸਨਮਾਨ ਕਰਦੇ ਨੇ। ਅੱਜ ਪ੍ਰੈਕਟੀਕਲ ਰੂਪ ਵਿੱਚ ਜਿਹੜੇ ਗ੍ਰੰਥ ਦੀ ਕਸਮ ਖਾਧੀ ਹੈ, ਪਾਤਸ਼ਾਹ ਕਹਿੰਦੇ ਕਸਮਾਂ ਖਾਣ ਵਾਲੇ ਝੂਠੇ ਹੋ ਸਕਦੇ ਨੇ, ਗ੍ਰੰਥ ਝੂਠਾ ਨਹੀਂ ਹੈ। ਉਹਨੇ ਆਪਣੇ ਗ੍ਰੰਥ ਦੀ ਕਸਮ ਖਾਧੀ, ਅਨੰਦਪੁਰ ਸਾਹਿਬ ਛੱਡਿਆ ਜਾਏ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਜਗ੍ਹਾ ਤੇ ਪਹੁੰਚੇ। ਚੌਧਰੀ ਨਿਹੰਗ ਖਾਂ ਨੇ ਕਿਹਾ, ਮਹਾਰਾਜ ਚਰਨ ਪਾਉਣ ਵਾਸਤੇ ਬੇਨਤੀ ਕੀਤੀ ਸੀ, ਤੁਸੀਂ ਚਰਨ ਤਾਂ ਪਾਏ ਨੇ, ਪਰ ਪਾਤਸ਼ਾਹ ਹਾਲਾਤ ਕਿਹੋ ਜਿਹੇ ਬਣ ਗਏ।
ਤੁਹਾਡਾ ਪਰਿਵਾਰ, ਤੁਹਾਡੇ ਸਾਹਿਬਜ਼ਾਦੇ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ, ਚੌਧਰੀ ਨਿਹੰਗ ਖਾਂ, ਸਭ ਕਰਤਾਰ ਦੇ ਭਾਣੇ ਵਿੱਚ ਹੈ। ਤੂੰ ਕਿਹਾ ਸੀ ਕਦੇ ਭੱਠੇ ਤੇ ਚਰਨ ਪਾਇਓ, ਅੱਜ ਭੱਠੇ ਤੇ ਚਰਨ ਪਾ ਦਿੱਤੇ ਨੇ। ਚੌਧਰੀ ਨਿਹੰਗ ਖਾਂ, ਤੇਰੇ ਭੱਠੇ ਤੇ ਕੱਚੀਆਂ ਇੱਟਾਂ ਪੱਕਦੀਆਂ ਨੇ, ਪੱਕੀਆਂ ਇੱਟਾਂ ਦੇ ਕਿਲੇ ਬਣਦੇ ਨੇ। ਵਕਤ ਪੈਂਦਾ ਉਹ ਕਿਲੇ ਘਰ ਖੰਡਰ ਹੋ ਸਕਦੇ ਨੇ। ਜਾ ਚੌਧਰੀ ਨਿਹੰਗ ਖਾਂ, ਅੱਜ ਪੱਕਿਆਂ ਦੇ ਚਰਨ ਤੇਰੇ ਭੱਠੇ ਤੇ ਪੈ ਗਏ ਨੇ, ਰਹਿੰਦੀ ਦੁਨੀਆ ਤੱਕ ਇਹਨੇ ਪੱਕਾ ਹੋ ਜਾਣਾ। ਸਾਧ ਸੰਗਤ, ਭੱਠਿਆਂ ਤੋਂ ਇੱਟਾਂ ਬਣਦੀਆਂ ਨੇ, ਇੱਟਾਂ ਦੇ ਮਕਾਨ ਕਿਲੇ ਬਣਦੇ ਨੇ, ਵਕਤ ਪਾ ਕੇ ਉਹਦੀ ਬੁਨਿਆਦ ਹੈ ਖਤਮ ਹੋ ਜਾਂਦੀ। ਜਿਸ ਭੱਠੇ ਦੀਆਂ ਇੱਟਾਂ ਨਾਲ ਕਿਲੇ ਬਣੇ ਹੋਣਗੇ, ਕੋਈ 100 ਸਾਲ ਚੱਲਦਾ ਹੈ, ਕੋਈ 150 ਸਾਲ, ਕੋਈ 200 ਸਾਲ ਚੱਲਦਾ ਹੈ, ਉਹ ਸਾਧ ਸੰਗਤ ਖੰਡਰ ਬਣ ਜਾਂਦੇ ਨੇ, ਬੁਨਿਆਦ ਮੁੱਕ ਜਾਂਦੀ ਹੈ। ਪਰ ਇਹ ਭੱਠਾ ਰਹਿੰਦੀ ਦੁਨੀਆ ਤੱਕ ਅਮਰ ਪਤਾ ਕਿਉਂ ਹੋ ਗਿਆ? ਦੁਨੀਆ 'ਚ ਇੱਕੋ ਇੱਕ ਭੱਠਾ ਹੈ। ਕਿਸੇ ਭੱਠੇ ਨੂੰ ਲੋਕ ਭੱਠਾ ਸਾਹਿਬ ਨਹੀਂ ਕਹਿੰਦੇ, ਇੱਕੋ ਹੀ ਭੱਠਾ ਜਿਹਨੂੰ ਤੁਸੀਂ ਹੱਥ ਜੋੜ ਕੇ ਭੱਠਾ ਸਾਹਿਬ ਕਹਿੰਦੇ ਹੋ। ਪਤਾ ਕਿਉਂ? ਮੇਰੇ ਸੱਚੇ ਸਾਹਿਬ ਦੇ ਚਰਨ ਪੈ ਗਏ ਇਸ ਧਰਤੀ ਤੇ। ਉਸ ਵਕਤ ਸੈਂਕੜੇ ਭੱਠੇ ਹੋਣਗੇ ਇੱਟਾਂ ਦੇ, ਅੱਜ ਵੀ ਭੱਠੇ ਨੇ। ਦੱਸੋ ਕਿਹੜਾ? ਬਹੁਤੇ ਬੰਦੇ ਵੀ ਕਹਿੰਦੇ ਨੇ ਲਓ ਜੀ ਮਨਮਤ ਐਵੇਂ ਭੱਠੇ ਅੱਗੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ, ਚਰਨਾਂ ਵਿੱਚ ਸ਼ਸਤਰ ਸਜੇ ਨੇ। ਇਹ ਯਾਦ ਰੱਖਿਓ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ RAM ਰਾਜੇ। ਭਾਈ ਉਹ ਧਰਤੀ ਸੋਹਣੀ। ਤਾਈਓ ਭਾਈ ਗੁਰਦਾਸ ਸਾਹਿਬ ਨੇ ਕਿਹਾ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋ, ਧਰਤੀ ਦੀ ਪੂਜਾ ਹੁੰਦੀ ਹੈ। ਉਹ ਧਰਤੀ ਭਾਗਾਂ ਵਾਲੀ ਹੋ ਗਈ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੀ ਸੇਵਾ ਮੰਗੀ, ਮਹਾਰਾਜ ਕਿਰਪਾ ਕਰਕੇ ਘਰ ਵਿੱਚ ਚਰਨ ਪਾਓ। ਕਲਗੀਆਂ ਵਾਲੇ ਨੇ ਬਚਨ ਕਹੇ, ਚੌਧਰੀ ਨਿਹੰਗ ਖਾਂ, ਅਸੀਂ ਤੈਨੂੰ ਮੁਸੀਬਤ ਵਿੱਚ ਨਹੀਂ ਪਾਉਣਾ ਚਾਹੁੰਦੇ, ਤੇਰੀ ਸੇਵਾ ਪ੍ਰਵਾਨ ਹੈ। ਨਾਲ ਇਹ ਵੀ ਕਿਹਾ, ਤੇਰੀ ਸੇਵਾ ਪ੍ਰਵਾਨ ਹੈ, ਪਰ ਅਸੀਂ ਤੈਨੂੰ ਮੁਸੀਬਤ ਵਿੱਚ ਨਹੀਂ ਪਾਉਣਾ ਚਾਹੁੰਦੇ। ਹਾਂ, ਜੇ ਗੁਰੂ ਗੋਬਿੰਦ ਸਿੰਘ ਦੀ ਸੇਵਾ ਦਾ ਫਲ ਲੈਣਾ, ਸਾਡਾ ਇੱਕ ਸਿੱਖ ਹੈ, ਇਹ ਅੱਗੇ ਜਾਣ ਦੇ ਯੋਗ ਨਹੀਂ ਹੈ, ਸਰੀਰ ਚੋਂ ਰਤ ਨਿਚੜ ਗਈ ਹੈ, ਮੁਰਸ਼ਿਦ ਸਰੀਰ ਹੈ, ਜਿੰਨੀ ਦੇਰ ਸਾਹ ਚੱਲਦੇ ਨੇ ਇਸ ਭਾਈ ਬਚਿੱਤਰ ਸਿੰਘ ਦੀ ਸੇਵਾ ਕਰ, ਤੈਨੂੰ ਗੁਰੂ ਗੋਬਿੰਦ ਸਿੰਘ ਦੀ ਸੇਵਾ ਦਾ ਫਲ ਮਿਲੇਗਾ। ਭਾਈ ਬਚਿੱਤਰ ਸਿੰਘ ਦੀ ਸੇਵਾ ਕਰੀ, ਜਿੰਨੀ ਦੇਰ ਸਾਹ ਚੱਲਦੇ ਤੈਨੂੰ ਗੁਰੂ ਗੋਬਿੰਦ ਸਿੰਘ ਦੀ ਸੇਵਾ ਦਾ ਫਲ ਮਿਲੇਗਾ। ਸਿੱਖਾਂ ਨੂੰ ਕਹਿ ਕੇ ਪਾਤਸ਼ਾਹ ਨੇ ਚੌਧਰੀ ਨਿਹੰਗ ਖਾਂ ਦੇ ਘਰ ਵਿੱਚ ਭਾਈ ਬਚਿੱਤਰ ਸਿੰਘ ਦਾ ਸਰੀਰ ਪਹੁੰਚਾ ਦਿੱਤਾ। ਆਪ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਦਸ਼ਮੇਸ਼ ਪਿਤਾ ਸਤਿਗੁਰੂ ਇੱਥੋਂ ਚਮਕੌਰ ਵੱਲ ਰਵਾਨਾ ਹੋ ਗਏ। ਔਰ ਸਾਧ ਸੰਗਤ ਜਾਣ ਲੱਗਿਆਂ ਕਹਿ ਕੇ ਗਏ, ਨਿਹੰਗ ਖਾਂ ਭਾਵਨਾ ਰੱਖੀ, ਵਕਤ ਆਏਗਾ ਦੁਨੀਆ ਤੇਰੀ ਸੇਵਾ ਨੂੰ ਸਿਜਦਾ ਕਰੇਗੀ। ਅੱਜ ਆਪਾਂ ਤਾਂ ਸਿਜਦਾ ਕਰਨ ਲਈ ਬੈਠੇ, ਕੋਈ ਸੇਵਾ ਹੈ ਜਿਹੜੀ ਗੁਰੂ ਨੂੰ ਪ੍ਰਵਾਨ ਹੋਵੇ।
ਪਰ ਸੇਵਾ ਉਹ ਪ੍ਰਵਾਨ ਹੁੰਦੀ ਜਿੱਥੇ ਮਨ ਵਿੱਚ ਹੈ ਸਤਿਗੁਰ ਕੈ ਪਾਸ, ਤਿਸ ਸੇਵਕ ਕੈ ਕਾਰਜ ਰਾਸ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਚੌਧਰੀ ਨਿਹੰਗ ਖਾਂ ਨੇ ਜਿਹੜੀ ਸੇਵਾ ਕੀਤੀ, ਚਿੱਤ 'ਚ ਇੱਕ ਵੀ ਕਾਮਨਾ ਨਹੀਂ ਉਦੋਂ ਪੈਦਾ ਹੋਈ ਕਿ ਮਹਾਰਾਜ ਇਹਦੇ ਬਦਲੇ 'ਚ ਆਹ ਦੇ ਦਿਓ, ਇਹਦੇ ਬਦਲੇ 'ਚ ਆਹ ਦੇ ਦਿਓ। ਮਾਫ ਕਰਿਓ, ਸਾਡੀਆਂ ਸੇਵਾਵਾਂ ਦੇ ਬਦਲੇ ਵਿੱਚ ਬਹੁਤ ਮੰਗਾਂ ਖੜੀਆਂ ਨੇ। ਆ ਵੀ ਕਾਰਜ ਪੂਰਾ ਹੋ ਜਾਏ, ਆ ਵੀ ਪੂਰਾ ਹੋ ਜਾਏ, ਆ ਵੀ ਪੂਰਾ ਹੋ ਜਾਏ। ਜੇ ਸੇਵਾਵਾਂ ਦੇ ਬਦਲੇ ਤੁਹਾਡੀਆਂ ਮੰਗਾਂ ਨੇ, ਮੰਗਾਂ ਪੂਰੀਆਂ ਹੋ ਜਾਣਗੀਆਂ, ਪਰ ਯਾਦ ਰੱਖਿਓ, ਸੇਵਾ ਦੇ ਬਦਲੇ ਸਤਿਗੁਰੂ ਨਹੀਂ ਜੇ ਮਿਲਦਾ। ਮਾਫ ਕਰਿਓ, ਸੇਵਾ ਬਦਲੇ ਸਤਿਗੁਰੂ ਉਹਨੂੰ ਮਿਲਦਾ ਜਿਹਦੀ ਭਾਵਨਾ ਦੇ ਵਿੱਚ ਮੰਗ ਨਾ ਕੋਈ ਵੀ ਹੋਵੇ। ਸੇਵਾ ਕਰਤ ਹੋਏ ਨਿਹਕਾਮੀ ਦਾ ਅਰਥ ਕੋਈ ਕਾਮਨਾ ਪੈਦਾ ਹੀ ਨਹੀਂ ਹੋਈ ਬਦਲੇ 'ਚ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਕਿਹਾ, ਚੌਧਰੀ ਨਿਹੰਗ ਖਾਂ ਸੇਵਾ ਕਰੀ ਭਾਵਨਾ ਨਾਲ, ਬਚਿੱਤਰ ਸਿੰਘ ਦੀ ਸੇਵਾ ਕਰੀ, ਗੁਰੂ ਗੋਬਿੰਦ ਸਿੰਘ ਦੀ ਸੇਵਾ ਦਾ ਫਲ ਮਿਲੇਗਾ। ਸਰੀਰ ਛੱਡਣ ਦਾ ਹਜ਼ੂਰ ਚਮਕੌਰ ਦੀ ਗੜ੍ਹੀ ਵੱਲ ਚਲੇ ਗਏ। ਇਤਿਹਾਸ ਕਹਿੰਦੇ ਰੋਪੜ ਵਿੱਚ ਰੌਲਾ ਪੈ ਗਿਆ ਕਿ ਗੁਰੂ ਗੋਬਿੰਦ ਸਿੰਘ ਇੱਥੇ ਰੁਕੇ ਨੇ। ਚਾਰ ਚੁਫੇਰੇ ਸ਼ਹਿਰ ਨੂੰ ਘੇਰ ਲਿਆ ਗਿਆ। ਭੱਠੇ ਤੋਂ ਤਲਾਸ਼ੀ ਲੈ ਕੇ ਸਿੱਧਾ ਚੌਧਰੀ ਨਿਹੰਗ ਖਾਂ ਦੀ ਹਵੇਲੀ ਵਿੱਚ ਦਾਰੋਗਾ ਪਹੁੰਚ ਗਿਆ। ਚਾਰ ਚੁਫੇਰੇ ਘੇਰਾ ਪਾ ਕੇ ਦਰਵਾਜ਼ਾ ਖੜਕਾਇਆ। ਚੌਧਰੀ ਨਿਹੰਗ ਖਾਂ ਨੇ ਦਰਵਾਜ਼ਾ ਖੋਲ੍ਹਿਆ ਤੇ ਦਾਰੋਗਾ ਕਹਿੰਦਾ, ਚੌਧਰੀ ਸਾਹਿਬ, ਸਾਨੂੰ ਪੁਖਤਾ ਖਬਰ ਮਿਲੀ ਹੈ, ਗੁਰੂ ਗੋਬਿੰਦ ਸਿੰਘ ਤੁਹਾਡੇ ਘਰ ਲੁਕੇ ਨੇ। ਚੌਧਰੀ ਨੇ ਉਸੇ ਵਕਤ ਕਿਹਾ, ਦਰੋਗਾ ਸਾਹਿਬ, ਤੁਹਾਨੂੰ ਖਬਰ ਗਲਤ ਮਿਲੀ। ਉਹਨੇ ਕਿਹਾ, ਕਿਵੇਂ? ਕਹਿਣਗੇ, ਪਹਿਲੀ ਗੱਲ ਤੂੰ ਕਹਿੰਦਾ ਗੁਰੂ ਗੋਬਿੰਦ ਸਿੰਘ ਮੇਰੇ ਘਰ ਵਿੱਚ ਲੁਕੇ ਨੇ, ਇਹ ਖਬਰ ਤੈਨੂੰ ਗਲਤ ਮਿਲੀ ਹੈ। ਗੁਰੂ ਗੋਬਿੰਦ ਸਿੰਘ ਲੁਕਣ ਵਾਲਾ ਨਹੀਂ, ਗੁਰੂ ਗੋਬਿੰਦ ਸਿੰਘ ਦੁਨੀਆ 'ਚ ਲੁੱਕ ਕੇ ਨਹੀਂ ਚੱਲਣ ਵਾਲਾ। ਦਰੋਗਾ ਨੇ ਕਿਹਾ, ਚੌਧਰੀ ਸਾਹਿਬ, ਮੈਨੂੰ ਤੁਹਾਡੇ ਹਵੇਲੀ ਦੀ ਤਲਾਸ਼ੀ ਦਾ ਹੁਕਮ ਹੈ। ਉਹਨੇ ਕਿਹਾ, ਤਲਾਸ਼ੀ ਬੇਸ਼ੱਕ ਲੈ ਲਿਓ, ਪਰ 2 ਮਿੰਟ ਰੁਕੋ, ਮੈਨੂੰ ਘਰ ਦੀਆਂ ਔਰਤਾਂ ਨੂੰ ਪਰਦੇ ਵਿੱਚ ਕਰ ਲੈਣ ਦਿਓ। ਇਸਲਾਮ ਦੇ ਲੋਕ ਇਸ ਗੱਲ ਤੇ ਪਾਬੰਦ ਨੇ। ਸਾਧ ਸੰਗਤ, ਉਹਨਾਂ ਦੀਆਂ ਔਰਤਾਂ ਬੁਰਕੇ ਵਿੱਚ ਰਹਿੰਦੀਆਂ ਨੇ, ਪਰਾਏ ਮਰਦ ਦੇ ਸਾਹਮਣੇ ਨਕਾਬ ਰਹਿਤ ਨਹੀਂ ਜਾਣਗੀਆਂ। ਮੈਂ ਇਹ ਚੀਜ਼ ਹੁਣ ਵੀ ਜਦੋਂ ਪਾਕਿਸਤਾਨ ਗਿਆ ਤਦੋਂ ਵੇਖਿਆ, ਉੱਥੇ ਅਸੀਂ 3-4 ਦਿਨ ਕਸ਼ਮੋਰ ਰਹੇ ਸਿੰਧ। ਉਹ ਕਹਿੰਦੇ, ਭਾਈ ਸਾਹਿਬ ਜੀ, ਤੁਹਾਨੂੰ ਕੱਪੜੇ ਦੀ ਮਾਰਕੀਟ ਵਿਖਾਉਂਦੇ, ਇੱਥੇ ਕੱਪੜਾ ਵਧੀਆ। ਜਦੋਂ ਅਸੀਂ ਉਹ ਕੱਪੜੇ ਦੀ ਦੁਕਾਨ ਤੇ ਗਏ, ਬਹੁਤ ਵੱਡਾ ਕਲਾਥ ਹਾਊਸ, ਗੱਭੇ ਉਹਨੇ ਪੈਪ ਲਾ ਕੇ ਨਾ ਪਰਦੇ ਲਾਏ ਹੋਏ। ਮੈਂ ਉਹਨੂੰ ਕਿਹਾ, ਪਰਦੇ ਕਿਉਂ ਲਾਏ ਨੇ? ਕਹਿੰਦੇ, ਸਰਦਾਰ ਸਾਹਿਬ, ਇੱਥੇ ਹਰ ਦੁਕਾਨ ਤੇ ਤੁਹਾਨੂੰ ਇਦਾਂ ਪਰਦਾ ਲੱਗਿਆ ਮਿਲੇਗਾ। ਮੁਸਲਮਾਨੀ ਔਰਤਾਂ ਸਮਾਨ ਖਰੀਦਣ ਆਉਂਦੀਆਂ ਨੇ, ਉੱਥੇ ਬੰਦੇ ਵੀ ਖਰੀਦਣ ਆਉਂਦੇ ਨੇ। ਬੰਦਿਆਂ ਦਾ ਪੋਸ਼ਣ ਅਲੱਗ ਹੈ, ਬੀਬੀਆਂ ਦਾ ਪੋਸ਼ਣ ਅਲੱਗ ਹੈ। ਜੇ ਕਿਸੇ ਨੇ ਕੱਪੜਾ ਖਰੀਦਣਾ ਤਾਂ ਉਹ ਪਰਦਾ ਕਰਦੀਆਂ। ਕਿਉਂ? ਉਹ ਬੀਬੀਆਂ ਨੇ ਪਾਸੇ ਕੱਪੜਾ ਖਰੀਦਣਾ, ਬੰਦੇ ਇੱਧਰ ਖਰੀਦਣਗੇ। ਇਹ ਉਹਨਾਂ ਦੇ ਧਰਮ ਵਿੱਚ ਹੈ। ਖੈਰ, ਚੌਧਰੀ ਨਿਹੰਗ ਖਾਨ ਨੇ ਕਿਹਾ, 2 ਮਿੰਟ ਰੁਕੋ, ਮੈਨੂੰ ਘਰ ਦੀਆਂ ਔਰਤਾਂ ਨੂੰ ਪਾਸੇ ਕਰ, ਪਰਦੇ ਵਿੱਚ ਕਰਨ। ਦਾਰੋਗਾ ਰੁਕ ਗਿਆ।
ਹੁਣ ਉਹਦੇ ਘਰ ਵਾਲੀ ਹੈ ਤੇ ਇਤਿਹਾਸ ਕਹਿੰਦਾ ਇੱਕ ਬੇਟੀ ਹੈ, ਨੌਜਵਾਨ ਬੱਚੀ, ਬੇਟੀ ਨਸੀਰ ਮੁਮਤਾਜ਼। ਉਹਨੇ ਆਪਣੀ ਧੀ ਨੂੰ ਹੱਥ ਜੋੜ ਕੇ ਕਿਹਾ, ਧੀਏ, ਤੇਰੇ ਅੱਬਾ ਜਾਨ ਦੀ ਇੱਜ਼ਤ ਤੇਰੇ ਹੱਥ ਵਿੱਚ ਹੈ, ਤੇਰੇ ਅੱਬੂ ਦੇ ਪੱਗ ਦੀ ਇੱਜ਼ਤ ਤੇਰੇ ਹੱਥ ਵਿੱਚ ਹੈ। ਧੀਏ, ਅੱਜ ਤੈਨੂੰ ਉਹ ਇੱਜ਼ਤ ਰੱਖਣੀ ਪਏਗੀ। ਹੱਥ ਜੋੜ ਕੇ ਕਿਹਾ, ਅੱਬੂ ਜਾਨ, ਕੀ ਗੱਲ ਹੋਈ, ਦੱਸੋ ਕੀ ਕਰਨਾ? ਕਹਿੰਦਾ, ਹਵੇਲੀ ਨੂੰ ਘੇਰਾ ਪੈ ਗਿਆ, ਚਾਰ ਚੁਫੇਰੇ ਹਵੇਲੀ ਨੂੰ ਘੇਰਾ ਪਾ ਕੇ ਸਿਪਾਹੀ ਖੜੇ ਨੇ, ਤਲਾਸ਼ੀ ਹੋਏਗੀ। ਜੇ ਘਰ ਵਿੱਚੋਂ ਭਾਈ ਬਚਿੱਤਰ ਸਿੰਘ ਪਕੜੇ ਗਏ ਨਾ ਪੁੱਤ, ਰਹਿੰਦੀ ਦੁਨੀਆ ਤੱਕ ਮੇਰੇ ਮੱਥੇ ਤੇ ਕਲੰਕ ਲੱਗ ਜਾਣਾ, ਚੌਧਰੀ ਨਿਹੰਗ ਖਾਂ ਨੇ ਧੋਖਾ ਕਰ ਲਿਆ ਗੁਰੂ। ਚੌਧਰੀ ਨਿਹੰਗ ਖਾਂ ਨੇ ਗੁਰੂ ਦੇ ਸਿੱਖ ਨੂੰ ਧੋਖੇ ਨਾਲ ਪਕੜਾ ਦਿੱਤਾ। ਚੌਧਰੀ ਨਿਹੰਗ ਖਾਂ ਨੇ ਆਪਣੀ ਜਾਨ ਬਚਾਉਣ ਲਈ ਗੁਰੂ ਦੇ ਸਿੱਖ ਨੂੰ ਪਕੜਾ ਦਿੱਤਾ, ਮੈਨੂੰ ਕਲੰਕ ਲੱਗ ਜਾਣਾ। ਧੀਏ, ਇੱਕੋ ਹੀ ਰਸਤਾ ਹੈ, ਜਿੱਥੇ ਭਾਈ ਬਚਿੱਤਰ ਸਿੰਘ ਦਾ ਸਰੀਰ ਮੁਰਸ਼ਿਦ ਪਿਆ, ਉਸ ਕਮਰੇ ਵਿੱਚ ਤੂੰ ਬਹਿ ਜਾ। ਜਦੋਂ ਤਲਾਸ਼ੀ ਹੋਏਗੀ ਮੈਂ ਕਹਿ ਦਾਂਗਾ ਮੇਰੇ ਧੀ ਤੇ ਦਮਾਦ ਆਏ ਹੋਏ ਨੇ, ਬਸ ਤੂੰ ਅੰਦਰੋਂ ਕਹਿ ਦੇਈਂ, ਜੇ ਪੁੱਛਿਆ ਤੇ ਕਹਿ ਦੇਈਂ ਮੈਂ ਤੇ ਮੇਰੇ ਸ਼ੌਹਰ। ਉਨਕੇ ਅੱਬਾ ਜਾਨ ਕਹਿ ਦਾਂਗੇ। ਇਤਿਹਾਸ ਕਹਿੰਦਾ ਉਹ ਨੌਜਵਾਨ 19-20 ਵਰਿਆਂ ਦੀ ਬੱਚੀ ਉਸ ਕਮਰੇ ਵਿੱਚ ਬਹਿ ਗਈ। ਸਾਰੀ ਹਵੇਲੀ ਦੀ ਤਲਾਸ਼ੀ ਹੋਈ। ਦਰਵਾਜ਼ਾ ਬੰਦ ਵੇਖ ਕੇ ਦਰੋਗਾ ਖੜਕਾ ਕੇ ਕਹਿੰਦਾ, ਚੌਧਰੀ ਸਾਹਿਬ ਇੱਥੇ ਕੌਣ ਹੈ? ਉਹਨੇ ਕਿਹਾ, ਜੀ ਗੁਸਤਾਖੀ ਮਾਫ, ਮੇਰੇ ਧੀ ਤੇ ਦਮਾਦ ਆਏ ਹੋਏ ਨੇ। ਉਹਨੇ ਕਿਹਾ, ਮੈਂ ਤਫਤੀਸ਼ ਵਾਸਤੇ ਪੁੱਛਣਾ ਚਾਹੁੰਦਾ। ਆਵਾਜ਼ ਦੇ ਕੇ ਕਿ ਅੰਦਰ ਕੌਣ ਹੈ? ਬੇਟੀ ਨਸੀਰ ਮੁਮਤਾਜ਼ ਬੋਲੀ, ਮੈਂ ਤੇ ਮੇਰੇ ਸ਼ੌਹਰ ਹਨ। ਉਹਨੇ ਤਿੰਨ ਵਾਰ ਪੁੱਛਿਆ, ਕਿਉਂ? ਮੁਸਲਮਾਨੀ ਮਤ ਵਿੱਚ ਔਰਤ ਤਿੰਨ ਵਾਰ ਕਹਦੇ ਕਲਮਾ ਪੜਨ ਤੋਂ ਬਾਅਦ ਕਬੂਲ ਹੈ, ਕਬੂਲ ਹੈ, ਕਬੂਲ ਹੈ, ਉਹਦਾ ਵਿਆਹ ਪੱਕਾ ਨਿਕਾਹ ਮੰਨਿਆ ਜਾਂਦਾ ਹੈ। ਉਹਨੇ ਤਿੰਨ ਵਾਰ ਪੁੱਛਿਆ, ਕੌਣ ਹੈ? ਮੈਂ ਤੇ ਮੇਰੇ ਸ਼ੌਹਰ ਹਨ। ਫਿਰ ਪੁੱਛਿਆ, ਅੰਦਰ ਕੌਣ ਹੈ? ਮੈਂ ਤੇ ਮੇਰੇ ਸ਼ੌਹਰ ਹਨ। ਬਸ ਉਹ ਦਾਰੋਗਾ ਚਲਾ ਗਿਆ। ਉਸ ਤੋਂ ਬਾਅਦ ਕੁਝ ਘੜੀਆਂ ਤੋਂ ਬਾਅਦ ਭਾਈ ਬਚਿੱਤਰ ਸਿੰਘ ਜੀਆਂ ਦੇ ਸਵਾਸ ਪੂਰੇ ਹੋ ਗਏ, ਸ਼ਹਾਦਤ ਦਾ ਜਾਮ ਪੀ ਗਏ। ਇਤਿਹਾਸ ਕਹਿੰਦਾ ਸੰਸਕਾਰ ਕਰਨ ਵਾਸਤੇ ਜਗ੍ਹਾ, ਸਥਾਨ, ਸਮਾਂ ਨਹੀਂ ਸੀ। ਹਵੇਲੀ ਦੇ ਅੰਦਰ ਹੀ ਉਹਨਾਂ ਜਗ੍ਹਾ ਬਣਾ ਕੇ ਅੰਦਰ ਕਬਰ ਦਫਨਾ ਦਿੱਤਾ। ਜਦੋਂ ਇੱਕ ਦਿਨ ਉਸ ਚੌਧਰੀ ਨਿਹੰਗ ਖਾਂ ਨੇ ਆਪਣੀ ਧੀ ਨੂੰ ਕਿਹਾ ਨਾ ਕਿ ਧੀਏ, ਤੂੰ ਆਪਣੇ ਅੱਬੂ ਦੀ ਲਾਜ ਰੱਖ ਲਈ, ਧੀਏ ਤੂੰ ਆਪਣੇ ਅੱਬਾ ਜਾਨ ਦੀ ਇੱਜ਼ਤ ਰੱਖ ਲਈ। ਉਦਣ ਬੇਟੀ ਮੁਮਤਾਜ਼ ਨੇ ਇੱਕ ਗੱਲ ਕਹੀ, ਅੱਬਾ ਜਾਨ, ਜੋ ਤੁਸੀਂ ਕਿਹਾ ਉਹ ਮੈਂ ਕਹਿ ਦਿੱਤਾ, ਜੋ ਤੁਸੀਂ ਕਿਹਾ ਉਹ ਮੈਂ ਮੰਨ ਲਿਆ, ਪਰ ਜੋ ਹੁਣ ਮੈਂ ਕਵਾਂ ਉਹ ਮੰਨ ਲਓਗੇ? ਕਹਿੰਦੇ, ਧੀਏ ਦੱਸ।
ਕਹਿੰਦੀ, ਜੋ ਤੁਸੀਂ ਕਿਹਾ ਅੱਬਾ ਜਾਨ ਮੈਂ ਮੰਨ ਲਿਆ, ਹੁਣ ਜੋ ਮੈਂ ਕਵਾਂਗੀ ਉਹ ਤੁਸੀਂ ਮੰਨ ਲਿਓ। ਅੱਜ ਤੋਂ ਬਾਅਦ ਆਪਣੀ ਬੱਚੀ ਨੂੰ ਨਿਕਾਹ ਕਰਾਉਣ ਵਾਸਤੇ ਨਾ ਕਿਹੋ, ਅੱਜ ਤੋਂ ਬਾਅਦ ਮੈਂ ਸ਼ਹੀਦ ਬਚਿੱਤਰ ਸਿੰਘ ਦੀ ਪਤਨੀ ਅਖਵਾਵਾਂਗੀ। ਸਭ ਹੈਰਾਨ ਹੋ ਗਏ। ਔਰ ਸਾਧ ਸੰਗਤ, ਉਸ ਪਿਓ ਨੇ ਹੱਥ ਜੋੜ ਕੇ ਕਿਹਾ, ਧੀਏ, ਪਹਾੜ ਜਿੱਡੀ ਉਮਰ ਹੈ, ਕਿਵੇਂ ਕੱਟੇਂਗੀ? ਉਹਨੇ ਕਿਹਾ, ਬਸ ਮੈਂ ਗੁਰੂ ਗੋਬਿੰਦ ਸਿੰਘ ਦੇ ਨਾਮ ਦੇ ਆਸਰੇ ਉਮਰ ਕੱਢ ਲਾਂਗੀ। ਮੈਂ ਗੁਰੂ ਗੋਬਿੰਦ ਸਿੰਘ ਦੇ ਸਿੱਖ ਭਾਈ ਬਚਿੱਤਰ ਸਿੰਘ ਦੀ ਹੁਣ ਧਰਮ ਪਤਨੀ ਅਖਵਾਵਾਂਗੀ। ਔਰ ਸਾਧ ਸੰਗਤ, ਉਸ ਬੱਚੀ ਨੇ ਨਿਕਾਹ ਨਹੀਂ ਕੀਤਾ, ਪਰਤ ਕੇ ਸ਼ਹੀਦ ਭਾਈ ਬਚਿੱਤਰ ਸਿੰਘ ਦੀ ਪਤਨੀ ਅਖਵਾਈ। ਇਤਿਹਾਸ ਕਹਿੰਦਾ 100 ਸਾਲ ਤੋਂ ਵੱਧ, 100, 125 ਸਾਲ ਦੇ ਕਰੀਬ ਉਮਰ ਹੋਈ, ਉਹਨੇ ਨਿਕਾਹ ਨਹੀਂ ਕੀਤਾ। ਅੱਜ ਉਹਦੇ ਨਾਮ ਉੱਤੇ ਗੁਰਦੁਆਰਾ ਮੁਮਤਾਜ਼ਗੜ੍ਹ ਬਣ ਰਿਹਾ। ਸਤੀਆਂ ਉਹ ਨਹੀਂ ਜਿਹੜੀਆਂ ਪਤੀ ਨਾਲ ਚਿਖਾ ਵਿੱਚ ਸੜ ਜਾਂਦੀਆਂ ਨੇ। ਸਤੀਆਂ ਉਹ ਨੇ ਜਿਹੜੀਆਂ ਪਤੀ ਦਾ ਵਿਰਾਗ ਲੈ ਕੇ ਆਪਣੀ ਜ਼ਿੰਮੇਵਾਰੀ ਨਿਭਾਉਂਦਿਆਂ ਸਿਦਕ ਨਾਲ ਉਮਰ ਬਤੀਤ ਕਰਦੀਆਂ। ਸਿਦਕ ਵਾਲੀਆਂ ਪਤਨੀਆਂ ਸਾਧ ਸੰਗਤ ਸ਼ਹੀਦ ਨੇ, ਉਹਨਾਂ ਨੂੰ ਜਿੰਦਾ ਸ਼ਹੀਦ ਮੰਨਿਆ ਜਾਂਦਾ। ਸਤੀਆਂ ਉਹ ਨਹੀਂ ਜਿਹੜੀਆਂ ਮੜ੍ਹਿਆਂ ਨਾਲ ਨਾਲੇ ਸੜ ਜਾਣ। ਸਤੀਆਂ ਉਹਨਾਂ ਆਖੀਆਂ ਜੇ ਮੜ੍ਹਿਆਂ ਲੱਗ ਜਲਨ, ਨਾਨਕ ਭੀ ਸੋ ਸਤੀਆਂ ਜਾਣੀਆਂ ਜੇ ਬਿਰਹਾ ਚੋਟ ਮਰਨ। ਇਹਨੂੰ ਭਾਈ ਗੁਰਦਾਸ ਸਾਹਿਬ ਲਿਖਦੇ, ਕਹਿੰਦੇ ਏਕ ਘੜੀ ਨਿਗਰਹਿ ਕੈ ਸਤੀ ਹੋਏ। ਭਾਈ ਜੇ ਕੋਈ ਸਬਰ ਸਿਦਕ ਵਿੱਚ ਔਰਤ ਰਵੇ, ਉਹ ਸਤੀ ਅਖਵਾਈ ਜਾਂਦੀ ਹੈ। ਅੱਗ ਵਿੱਚ ਸੜਨ ਵਾਲੀ ਨਹੀਂ ਸਤੀ। ਪਤੀ ਤੋਂ ਬਾਅਦ ਸਬਰ ਤੇ ਸਿਦਕ ਵਿੱਚ ਉਮਰ ਬਤੀਤ ਕਰੇ। ਕਹਿੰਦੇ ਏਕ ਘੜੀ ਨਿਗਰਹਿ ਕੈ ਸਤੀ ਹੋਏ, ਧੰਨ ਧੰਨ ਕਹਿਤ ਹੈ ਸਗਲ ਸੰਸਾਰ ਜੀ। ਏਕ ਘੜੀ ਨਿਗਰਹਿ ਕੈ ਜੋਧਾ ਜੂਝੈ, ਇਤ ਉਤ ਜਤ ਕਤ ਹੋਤ ਜੈ ਜੈਕਾਰ ਜੀ। ਭਾਈ ਸਤੀ ਉਹ ਹੈ ਜਿਹੜੀ ਆਪਣੇ ਪਤੀ ਦੇ ਵਿਰਾਗ ਵਿੱਚ ਉਮਰ ਕੱਢ ਦੇ। ਅੱਜ ਉਹ ਬੀਬੀ ਮੁਮਤਾਜ ਦੀ ਯਾਦ ਇਸ ਧਰਤੀ ਤੇ ਹੈ, ਉਹਦੇ ਨਾਮ ਉੱਤੇ ਗੁਰਦੁਆਰਾ ਮੁਮਤਾਜ ਗੜ੍ਹ ਬਣ ਰਿਹਾ ਹੈ। ਇਹ ਪ੍ਰਿੰਸੀਪਲ ਸਤਵੀਰ ਸਿੰਘ ਹੋਰਾਂ ਲਿਖਿਆ ਹੈ। ਕਹਿੰਦੇ 1947 ਵਿੱਚ ਵੀ ਇਹ ਵਰਤਿਆ। ਰੌਲਿਆਂ ਵੇਲੇ ਜਿਹੜੇ ਰੋਪੜ ਦੇ ਇਲਾਕੇ ਦੇ ਮੁਸਲਮਾਨ ਹੱਥ ਖੜਾ ਕਰਕੇ ਕਹਿੰਦੇ ਰਹੇ ਅਸੀਂ ਚੌਧਰੀ ਨਿਹੰਗ ਖਾਂ ਦੇ ਅੰਸ਼ ਵੰਸ਼, ਉਹਨਾਂ ਦੇ ਰਿਸ਼ਤੇਦਾਰ ਹਾਂ, ਸਿੱਖ ਆਪਣੀ ਜਾਨ ਤੇ ਖੇਡ ਕੇ ਵੀ ਉਹਨਾਂ ਨੂੰ ਬਾਰਡਰ ਤੱਕ ਪਹੁੰਚਾਉਂਦੇ ਰਹੇ।